ਖਰੜ ਦੇ ਵਾਰਡ ਨੰਬਰ 26 ਚ ਅੱਜ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੇ ਚੋਣ ਪ੍ਰਚਾਰ ਦੇ ਲਈ ਅੱਜ ਉਹਨਾਂ ਦੇ ਸੁਪੁੱਤਰ ਜਿਹੜੇ ਨੇ ਸਿਮਰਨ ਸਿੰਘ, ਜਿਹੜੇ ਅੱਜ ਉਰੇ ਪਹੁੰਚੇ ਨੇ ਵਡਾਲੇ ਦੇ ਵਿੱਚ, ਤੇ ਤੁਹਾਨੂੰ ਦਿਖਾਉਂਦੇ ਆ ਲਾਈਵ ਤਸਵੀਰਾਂ। ਉਹਨਾਂ ਦੇ ਨਾਲ ਨੇ ਹਲਕਾ ਇੰਚਾਰਜ ਰਾਣਾ ਰਣਜੀਤ ਸਿੰਘ ਗਿੱਲ ਤੇ ਹੋਰ ਮੋਹਤਬਰ ਬੰਦੇ ਜਿਹੜੇ MC ਸਾਹਿਬਾਨ ਨੇ, ਉਹ ਵੀ ਉਰੇ ਪਹੁੰਚੇ ਹੋਏ ਨੇ। ਕੀ ਕਹਿੰਦੇ ਨੇ ਚੰਦੂਮਾਜਰਾ ਜੀ ਦੇ ਸੁਪੁੱਤਰ ਜੀ, ਕੀ ਲੈ ਕੇ ਜਿਹੜੇ ਨੇ ਜਨਤਾ ਦੇ ਵਿੱਚ ਆਏ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ। ਦੇਖੋ ਇਹ ਲਾਈਵ ਤਸਵੀਰਾਂ।
ਨੇ ਜਿੱਥੇ ਇਸ ਇਲਾਕੇ ਦਾ ਦੇਖੋ ਆਪਣੀਆਂ ਸਾਂਝਾਂ ਨੇ, ਸਾਡਾ ਪਿੰਡ ਵੀ, ਸਾਡਾ ਘਰ ਵੀ ਇੱਥੋਂ 10-15 ਕਿਲੋਮੀਟਰ ਦੀ ਦੇਰੀ ਤੇ, ਜਦੋਂ ਮਰਜ਼ੀ ਤੁਸੀਂ ਫੜ ਲਓ। ਆ ਜਿਹੜੇ ਦੂਜੇ ਉਮੀਦਵਾਰ ਖੜਾਏ ਕਾਂਗਰਸ ਦੇ, ਕਿਲੋਮੀਟਰ ਹੈ ਇੱਥੋਂ, ਤੇ ਹੁਣ ਤੁਸੀਂ ਆਪ ਦੱਸੋ ਕਿਹੜੇ ਪਾਸੋਂ ਵਫਾਦਾਰੀ ਹੋਊਗੀ, ਕਿਹੜੇ ਪਾਸੋਂ ਇਹ ਸੋਚ ਹੋਊਗੀ? ਮੈਂ ਤਾਂ ਹੀ ਕਿਹਾ ਵੀ ਬਿਠਾਉਣ ਲਈ, ਤੁਹਾਡੇ ਪੰਜਾਬ ਨੂੰ ਦੱਬਣ ਲਈ ਤਾਂ ਇੱਕੇ ਚੀਜ਼ ਕਰੀ ਹੋਈ ਆ ਵੀ ਕੇਂਦਰੀ ਪਾਰਟੀਆਂ ਨੇ ਇਕੱਠੇ ਹੋਏ ਪਏ ਨੇ। ਆ ਚੰਡੀਗੜ੍ਹ ਜਾ ਕੇ ਤਾਂ ਜੱਫੀਆਂ ਪਾਈ ਜਾਂਦੇ ਨੇ, ਇੱਥੇ ਆ ਕੇ ਇੱਕ ਦੂਜੇ ਨੂੰ ਗਾਲਾਂ ਕੱਢੀ ਜਾਂਦੇ ਨੇ। ਆ ਜ਼ਬਾਨ ਦੀ ਉਹ ਕੀਮਤ ਹੁੰਦੀ ਹੈ, ਜੇ ਇੱਥੇ ਕੁਝ ਕਹਿਤਾ, ਅੱਗੇ ਕੁਝ ਹੋਰ ਕਹਿਤਾ, ਤਾਂ ਮੈਨੂੰ ਚੰਗਾ ਦੱਸੋ ਕੌਣ ਕਹੂਗਾ? ਸੋ ਮੇਰੀ ਬੇਨਤੀ ਇਹ ਆਈ ਦਿੰਦਾ, ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਬਹੁਤ ਲੰਬਾ ਸਮਾਂ ਤੁਸੀਂ ਬੈਠੇ ਤੇ ਗੱਲ ਸੁਣੀ, ਸਾਨੂੰ ਮੌਕਾ ਦਿੱਤਾ ਆਪਣੀ ਗੱਲ ਕਹਿਣ ਦਾ। ਤੇ ਮੈਂ ਆਸ ਰੱਖਦਾ ਇਸ ਇਲਾਕੇ ਤੋਂ ਖਾਸ ਤੌਰ ਤੇ, ਕਿਉਂਕਿ ਗਿੱਲ ਸਾਹਿਬ ਦੀ ਵੀ ਜੇ ਤਾਰੀਫ ਕਰਨ ਤੇ ਆਈਏ, ਬਹੁਤ ਲੰਬਾ ਸਮਾਂ ਲੱਗੂਗਾ। ਇਹ ਬਹੁਤ ਮੈਂ ਸਮਝਦਾ ਐਸੇ
ਕਰੇ। ਅਸੀਂ ਤੁਹਾਨੂੰ ਇਸ ਗੱਲ ਦੀ ਗਾਰੰਟੀ ਦਿੰਦੇ ਹਾਂ ਕਿ ਪ੍ਰਮਾਤਮਾ ਨੇ ਜੇ ਸੇਵਾ ਲਈ, ਇਹਨਾਂ ਚੀਜ਼ਾਂ ਵੱਲ ਨੂੰ ਧਿਆਨ ਚੱਕੇ, ਤੁਹਾਡੀ ਦਿੱਕਤ ਨੂੰ ਦੂਰ ਕਰਨ ਦਾ ਯਤਨ ਕਰਾਂਗੇ। ਤੁਹਾਡਾ ਸਾਰਿਆਂ ਦਾ ਫੇਰ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜਿੰਦਾਬਾਦ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਪ੍ਰਧਾਨ ਜੀ ਕਿੱਥੇ?
ਦੇਖੋ, ਅੱਜ ਵਡਾਲੇ ਅਸੀਂ ਇੱਥੇ ਇਸ ਵਾਰਡ ਦਾ ਇਕੱਠ ਸੀ ਤੇ ਤੁਸੀਂ ਦੇਖ ਰਹੇ ਹੋ ਵੀ ਕਿੰਨੀ ਵੱਡੀ ਗਿਣਤੀ 'ਚ ਨੌਜਵਾਨ ਤੇ ਬੀਬੀਆਂ ਨੇ ਤੇ ਕਿੰਨੀ ਵੱਡੀ ਗਿਣਤੀ 'ਚ ਇਹ ਮੇਰਾ ਖਿਆਲ ਇੱਕ ਰੈਲੀ ਦਾ ਰੂਪ ਧਾਰਨ ਕਰ ਗਿਆ, ਕਿਉਂਕਿ ਲੋਕਾਂ ਦੇ ਮਨ 'ਚ ਜਿੱਥੇ ਨਿਰਾਸ਼ਾ ਹੈ, ਉੱਥੇ ਸਰਕਾਰ ਪ੍ਰਤੀ ਗੁੱਸਾ ਵੀ ਹੈ, ਕਿਉਂਕਿ ਲੋਕਾਂ ਨੇ ਬੜੇ ਚਾਅ ਨਾਲ ਵੋਟਾਂ ਪਾਈਆਂ ਸੀ ਵੀ ਸ਼ਾਇਦ ਬਦਲਾਅ 'ਚ ਪਤਾ ਨਹੀਂ ਕੀ ਕੁਝ ਹੋ ਜਾਏਗਾ। ਲੇਕਿਨ ਅੱਜ ਹਰ ਭਾਵੇਂ ਨੌਜਵਾਨ ਹੈ ਸਾਡਾ, ਭਾਵੇਂ ਸਾਡੇ ਬਜ਼ੁਰਗ ਨੇ, ਭਾਵੇਂ ਸਾਡੀਆਂ ਮਾਵਾਂ ਤੇ ਭੈਣਾਂ ਨੇ, ਅੱਜ ਸਾਰੇ ਨਿਰਾਸ਼ ਨੇ। ਇਸੀ ਕਰਕੇ ਗੁੱਸੇ ਦੇ ਵਿੱਚ ਦੇਖੋ, ਇੰਨੀ ਗਰਮੀ 'ਚ, ਇੰਨੀ ਗਰਮੀ ਦੇ ਵਿੱਚ ਜਿਵੇਂ ਕਿ ਪੱਖੇ ਤੋਂ ਬਗੈਰ 1 ਮਿੰਟ ਬੈਠਣਾ ਔਖਾ ਹੈ, ਤੇ ਕਿੰਨਾ ਵੱਡਾ ਇਕੱਠ ਤੁਸੀਂ ਦੇਖ ਰਹੇ ਆ। ਸੋ ਜੋ ਸਰਕਾਰ ਨੇ ਕਿਹਾ ਸੀ, ਬਿਲਕੁਲ ਉਹ ਹੋਇਆ ਨਹੀਂ, ਇਸ ਕਰਕੇ ਲੋਕਾਂ 'ਚ ਨਿਰਾਸ਼ਾ ਵੀ ਹੈ ਤੇ ਗੁੱਸਾ ਵੀ ਹੈ।
ਕੀ ਅਪੀਲ ਕੀ ਕਰਨੀ ਚਾਹੋਗੇ ਲੋਕਾਂ ਨੂੰ ਜੀ?
ਮੈਂ ਅਪੀਲ ਕਰਦਾ ਜੀ, ਅਸੀਂ ਦੱਸਿਆ ਵੀ ਸਾਰੀ ਕਾਰਗੁਜ਼ਾਰੀ ਹੁਣ ਬਦਲਾਅ ਵਾਲੀ ਸਰਕਾਰ ਦੀ ਤੇ ਬਾਕੀ ਦੀ ਵੀ ਤੁਹਾਡੇ ਸਭ ਕੁਝ ਸਾਹਮਣੇ ਹੈ। ਜੋ ਡਿਵੈਲਪਮੈਂਟ ਸ਼੍ਰੋਮਣੀ ਅਕਾਲੀ ਦਲ ਸਰਕਾਰ ਵੇਲੇ ਹੋਈ ਹੈ ਤੇ ਉਹ ਵੀ ਤੁਹਾਡੇ ਸਾਹਮਣੇ ਹੈ। ਸੋ ਅਸੀਂ ਆਪਣੇ ਜੋ ਸਾਡੇ ਕੈਂਡੀਡੇਟ ਨੇ ਉਹਨਾਂ ਦੀ ਕਾਰਗੁਜ਼ਾਰੀ ਤੁਹਾਡੇ ਸਾਹਮਣੇ ਹੈ। ਸਾਰੇ ਕੈਂਡੀਡੇਟਾਂ ਦੇ ਮੁਕਾਬਲੇ ਤੁਸੀਂ ਕੈਂਡੀਡੇਟ ਦੀ ਕੰਪੈਰੀਜ਼ਨ ਕਰ ਲਓ ਤੇ ਸਾਡੇ ਲੋਕਲ ਨੇ, ਜਦੋਂ ਮਰਜ਼ੀ ਦਿਨ ਨੂੰ ਰਾਤ ਨੂੰ ਤੁਸੀਂ ਮਿਲਣ 'ਚ, ਟੈਲੀਫੋਨ ਕਰਨ 'ਚ ਤੁਹਾਨੂੰ ਕੋਈ ਦਿੱਕਤ ਨਹੀਂ ਆਏਗੀ ਤੇ ਜਾ ਕੇ ਆਵਾਜ਼ ਜੋ ਉਹਨਾਂ ਨੇ ਚੁੱਕਦੇ ਨੇ ਲੋਕ ਸਭਾ 'ਚ, ਇਸੀ ਕਰਕੇ ਉਹਨਾਂ ਨੂੰ ਬੈਸਟ ਐਮਪੀ ਦਾ ਅਵਾਰਡ ਮਿਲਿਆ ਹੋਇਆ। ਸੋ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਵੋਟਾਂ ਪਾ ਕੇ ਆਪਾਂ ਚੰਦੂਮਾਜਰਾ ਸਾਹਿਬ ਨੂੰ ਜਿਤਾ ਕੇ ਲੋਕ ਸਭਾ ਭੇਜੀਏ।
ਅੱਜ ਕਿੱਥੇ ਕਿੱਥੇ ਜਿਹੜੇ ਨੇ ਚੋਣ ਪ੍ਰਚਾਰ ਕੀਤਾ ਗਿਆ ਖਰੜ ਦੇ?
ਅੱਜ ਇੱਕ ਤਾਂ ਪਿੰਡਾਂ ਦਾ ਚੱਲਦਾ ਖਰੜ ਦੇ ਵਿੱਚ, ਇੱਕ ਹੁਣ ਸਾਡਾ ਇੱਥੇ ਆ ਤੇ ਹੁਣ ਇਸ ਤੋਂ ਬਾਅਦ 9 ਤੇ 10 ਨੰਬਰ ਵਾਰਡ ਦੇ ਵਿੱਚ।
ਤੇ ਜਦੋਂ ਚੋਣ ਪ੍ਰਚਾਰ ਕਰ ਰਹੇ ਹੋ, ਲੋਕਾਂ ਦਾ ਕਿੰਨਾ ਕੁ ਸਹਿਯੋਗ ਮਿਲ ਰਿਹਾ ਹੈ ਜੀ?
ਲੋਕਾਂ ਦਾ ਤੁਹਾਡੇ ਸਾਹਮਣੇ ਹੈ, ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ। ਤੁਸੀਂ ਕੈਮਰਾ ਘੁਮਾਓ ਤੇ ਦੇਖੋ ਇੰਨੀ ਗਰਮੀ 'ਚ ਕਿੰਨੀ ਵੱਡੀ ਗਿਣਤੀ ਸਾਡੀਆਂ ਮਾਵਾਂ ਤੇ ਭੈਣਾਂ ਬੈਠੀਆਂ, ਬਜ਼ੁਰਗ ਬੈਠੇ ਨੇ, ਨੌਜਵਾਨ ਬੈਠੇ ਨੇ। ਸੋ ਤੁਸੀਂ ਦੇਖੋ ਵੀ 4 ਤਰੀਕ ਨੂੰ ਨਤੀਜੇ ਤੇ ਸਰਕਾਰ ਨੂੰ ਵੀ ਪਤਾ ਲੱਗ ਜਾਊਗਾ ਵੀ ਝੂਠ ਬੋਲ ਕੇ ਲੋਕਾਂ ਦਾ ਢਿੱਡ ਨਹੀਂ ਭਰਿਆ ਜਾ ਸਕਦਾ ਤੇ ਕੰਮ ਕਰਨਾ।
ਮੈਂ ਸਮਝਦਾ ਜੀ, ਮੈਂ ਜਿੱਥੇ ਆਪਣੇ ਪਿਤਾ ਲਈ ਚੋਣ ਪ੍ਰਚਾਰ ਕਰ ਰਿਹਾ, ਉੱਥੇ ਉਸ ਇਨਸਾਨ ਲਈ ਚੋਣ ਪ੍ਰਚਾਰ ਕਰ ਰਿਹਾ ਜਿਹਨੇ ਪੰਜਾਬ ਦੇ ਲਈ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਨੇ। ਭਾਵੇਂ ਮੋਰਚੇ ਪੰਜਾਬ ਨੂੰ, ਪੰਜਾਬ ਦੇ ਹੱਕਾਂ ਨੂੰ ਲੈ ਕੇ ਹੋਵੇ, ਕੋਈ ਪੰਜਾਬ ਦਾ ਐਸਾ ਮੋਰਚਾ ਨਹੀਂ ਜਿਹਦੇ ਵਿੱਚ ਉਹਨਾਂ ਨੇ ਸੰਘਰਸ਼ ਨਾ ਕੀਤਾ ਹੋਵੇ ਤੇ ਜੇਲ੍ਹਾਂ ਨਾ ਕੱਟੀਆਂ ਹੋਣ। ਅੱਜ ਬੜਾ ਚੰਗਾ ਲੱਗਿਆ ਇੱਥੇ ਸਰਦਾਰ ਰਣਜੀਤ ਸਿੰਘ ਜੀ ਗਿੱਲ ਸਾਹਿਬ ਦੀ ਅਗਵਾਈ ਦੇ ਵਿੱਚ ਤੇ ਸਾਡੇ ਜੌਨੀ ਰਾਣਾ ਜੀ ਉਹਨਾਂ ਦੀ ਰਹਿਨਮਾਈ ਦੇ ਹੇਠ ਇੱਥੇ ਜੋ ਇਕੱਠ ਹੋਇਆ, ਸਾਰੀ ਸਾਡੀ ਲੀਡਰਸ਼ਿਪ ਇੱਥੇ ਪਹੁੰਚੀ। ਬੜੀ ਖੁਸ਼ੀ ਹੋਈ ਕਿ ਹਰੇਕ ਵਰਗ ਦਾ ਹਰੇਕ ਅੰਗ, ਭਾਵੇਂ ਔਰਤ ਸੀ, ਭਾਵੇਂ ਬਜ਼ੁਰਗ ਸੀ, ਭਾਵੇਂ ਨੌਜਵਾਨ ਸੀ, ਭਾਵੇਂ ਹਰੇਕ ਜਾਤ ਪਾਤ ਨਾਲ ਸੰਬੰਧਣ ਵਾਲਾ, ਜਿਸ ਤਰੀਕੇ ਦੀ ਸ਼ਮੂਲੀਅਤ ਇਹਨਾਂ ਨੇ ਦਿਖਾਈ, ਤਾਂ ਮੈਂ ਸਮਝਦਾ ਬੜਾ ਖੁੱਲ੍ਹਾ ਚੈਲੰਜ ਮੌਜੂਦਾ ਸਰਕਾਰ ਨੂੰ ਦੇ ਕੇ ਰੱਖਿਆ ਇਹਨਾਂ ਨੇ ਤੇ ਗੱਲ ਬਣਦੀ ਵੀ ਹੈ। ਮੈਂ ਸਮਝਦਾ ਰਿਜ਼ੈਂਟਮੈਂਟ ਜਿਹੜੀਆਂ ਔਰਤਾਂ 'ਚ ਗਿਣਤੀ ਵਧਣ ਦਾ ਕਾਰਨ ਵੀ ਹੈ ਵੀ ਐਡੀ ਗਰਮੀ ਦੇ ਵਿੱਚ ਜੇ ਬੈਠੀਆਂ, ਤਾਂ ਮੈਂ ਸਮਝਦਾ ਜੋ ਵਾਅਦੇ ਬੇਵਾਅਦੇ ਇਹਨਾਂ ਨੇ ਕੀਤੇ, ਉਹਦੇ ਖਿਲਾਫ ਇਹ ਲੋਕਾਂ ਦਾ ਜਨਰੋਹ ਆ ਜੋ ਆਉਣ ਵਾਲੀ 1 ਤਰੀਕ ਨੂੰ ਤੱਕੜੀ ਵਾਲਾ ਬਟਨ ਦਬਾ ਕੇ ਨਿਕਲੇਗਾ ਤੇ ਸਾਨੂੰ ਪੂਰੀ ਆਸ ਆ ਕਿ ਕਾਮਯਾਬ ਹੋ ਕੇ ਅਸੀਂ ਇੱਥੋਂ ਨਿਕਲਾਂਗੇ।
ਤੇ ਹਲਕੇ ਦੇ ਵਸਨੀਕਾਂ ਨੂੰ ਅਪੀਲ ਕੀ ਕਰਨੀ ਚਾਹੋਗੇ ਜੀ?
ਦੇਖੋ, ਸਾਡੀ ਸਭ ਤੋਂ ਵੱਡੀ ਇਹ ਆ ਵੀ ਅੱਜ ਲੋੜ ਜਿਹੜੀ ਹੈ ਉਹ ਖੇਤਰੀਵਾਦ ਨੂੰ ਮਜ਼ਬੂਤ ਕਰਨ ਦੀ ਹੈ, ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨ ਦੀ ਆ। ਅਸੀਂ ਇੱਥੇ ਪ੍ਰਬੰਧ ਕਰਕੇ ਦਿੱਤੇ, ਦੇਖੋ, ਹਰੇਕ ਕਿਸਮ ਦਾ, ਭਾਵੇਂ ਤਾਂ ਰੋਜ਼ਗਾਰ ਦੇ ਪ੍ਰਬੰਧ ਸੀ, ਅਕਾਲੀ ਸਰਕਾਰ ਸਮੇਂ ਜੋ ਰੋਜ਼ਗਾਰ ਦਿੱਤੇ ਗਏ ਮੁੜ ਕੇ ਕੋਈ ਸਰਕਾਰ ਨਹੀਂ ਦੇ ਸਕੀ, ਭਾਵੇਂ ਇਨਫਰਾਸਟ੍ਰਕਚਰ ਸੀ ਸੜਕਾਂ ਦਾ, ਪਿੰਡਾਂ ਦੇ ਵਿੱਚ ਸੀਵਰੇਜ ਦਾ, ਪੀਣ ਵਾਲੇ ਪਾਣੀ ਦਾ, ਸਕੂਲਾਂ ਨੂੰ ਅਪਗ੍ਰੇਡ ਕਰਨ ਦਾ, ਚੰਗੇ ਮੈਰੀਟੋਰੀਅਸ ਸਕੂਲ ਬਣਾਉਣ ਦਾ, ਉਹ ਪ੍ਰਬੰਧ ਅਕਾਲੀ ਦਲ ਦੀਆਂ ਸਰਕਾਰਾਂ ਦੇ ਸਮੇਂ ਕਰਕੇ ਦਿੱਤੇ ਆ। ਇੱਥੇ ਅਸੀਂ ਕੋਸ਼ਿਸ਼ ਕਰੀ, ਖਾਸ ਤੌਰ ਤੇ ਖਰੜ ਦੀ ਜੇ ਮੈਂ ਗੱਲ ਕਰਾਂ, ਦੋ ਫਾਸਟ ਟ੍ਰੇਨਾਂ ਰੋਕੀਆਂ, ਅਨੰਦਪੁਰ ਸਾਹਿਬ ਹਲਕੇ ਨੂੰ ਨੌ ਨਵੀਆਂ ਟ੍ਰੇਨਾਂ ਮਿਲੀਆਂ, ਇੰਟਰਨੈਸ਼ਨਲ ਏਅਰਪੋਰਟ ਮਿਲਿਆ ਤੇ ਹਰੇਕ ਧਰਮ ਲਈ ਅਸੀਂ ਰੋਡ ਕਨੈਕਟੀਵਿਟੀ ਤੇ ਏਅਰ ਕਨੈਕਟੀਵਿਟੀ ਦਾ ਪ੍ਰਬੰਧ ਕਰਕੇ ਦਿੱਤਾ। ਇਹ ਮੁੱਦੇ ਅਸੀਂ ਲੋਕਾਂ 'ਚ ਲੈ ਕੇ ਜਾਵਾਂਗੇ ਤੇ ਲੋਕ ਇਸ ਗੱਲ ਨੂੰ ਹੁੰਗਾਰਾ ਵੀ ਭਰਦੇ ਨੇ।
ਤੇ ਜਿੱਤਣ ਤੋਂ ਬਾਅਦ ਤੁਹਾਡੇ ਨਾਲ ਗੱਲਬਾਤ ਕਰੀ ਹੋਣੀ ਤੁਹਾਡੇ ਪਿਤਾ ਜੀ ਨੇ ਵੀ ਜਿੱਤਣ ਤੋਂ ਬਾਅਦ ਜਿਹੜੇ ਆ ਆਪਣੇ ਹਲਕੇ ਲਈ ਕੀ ਕੰਮ ਜਿਹੜਾ
ਦੇਖੋ, ਬੜੇ ਪ੍ਰਮੁੱਖ ਚੀਜ਼ਾਂ ਨੇ। ਸਭ ਤੋਂ ਵੱਡਾ ਜਿਹੜਾ ਕਰਨੇ ਵਾਲਾ ਕੰਮ ਆ, ਉਹ ਇੱਥੇ ਰੋਜ਼ਗਾਰ ਦੇ ਸਾਧਨ ਮੁਹੱਈਆ ਕਰਨ ਵਾਲੀ ਗੱਲ ਨੇ। ਅਸੀਂ ਜਿੱਥੇ ਕਾਰਗੋ ਏਅਰਪੋਰਟ ਦੇ ਨਾਲ ਕਾਰਗੋ ਲੈ ਕੇ ਆਂਦਾ ਸੀ, ਪਰ ਪਿਛਲੇ ਐਮਪੀ ਉਹ ਚਲਾ ਨਹੀਂ ਸੀ ਸਕੇ। ਸਭ ਤੋਂ ਪਹਿਲਾਂ ਪ੍ਰਾਇਓਰਟੀ ਇਹ ਰਹੇਗੀ ਵੀ ਉਹਨੂੰ ਕਾਰਗੋ ਨੂੰ ਚਲਾਈਏ ਤਾਂ ਕਿ ਇੱਥੇ ਇੰਪਲੋਇਮੈਂਟ ਜਨਰੇਟ ਹੋ ਸਕੇ। ਦੂਜਾ, ਮੋਹਾਲੀ ਤੋਂ ਲੈ ਕੇ ਰੋਪੜ ਤੱਕ ਇੱਕ ਐਸੀ ਸਿਲੀਕਨ ਵੈਲੀ ਦੇ ਤਰਜ਼ ਤੇ IT ਹੱਬ ਬਣਾਉਣ ਦੀ ਤਜਵੀਜ਼ ਲੈ ਕੇ ਜਾਵਾਂਗੇ ਤੇ ਘੱਟੋ ਘੱਟ ਨਹੀਂ ਉਹਦੇ ਵਿੱਚ 2 ਲੱਖ ਬੱਚਾ IT ਦੇ ਖੇਤਰ ਨਾਲ ਜੁੜੇਗਾ ਤੇ ਸਿੱਧੇ ਸਿੱਧੇ ਤਰੀਕੇ ਨਾਲ ਰੋਜ਼ਗਾਰ। ਤੀਜਾ, ਅਨੰਦਪੁਰ ਸਾਹਿਬ ਦੀਆਂ ਵਾਦੀਆਂ ਜਿਹੜੀਆਂ ਮੈਂ ਸਮਝਦਾ ਸੈਰਗਾਹ ਲਈ ਬਹੁਤ ਵੱਡੀਆਂ ਨੇ, ਬੜਾ ਮਨਮੋਹਕ ਦ੍ਰਿਸ਼ ਨੇ ਉੱਥੇ, ਉਹਨੂੰ ਰਿਵਰ ਰਾਫਟਿੰਗ ਨਾਲ ਜੋੜ ਕੇ, ਉਹਨੂੰ ਬੋਟਿੰਗ ਨਾਲ ਜੋੜ ਕੇ, ਉਹਨੂੰ ਪੈਰਾਗਲਾਈਡਿੰਗ ਨਾਲ ਜੋੜ ਕੇ ਇੱਕ ਟੂਰਿਜ਼ਮ ਦੇ ਸਾਧਨ ਅਸੀਂ ਪੈਦਾ ਕਰਾਂਗੇ, ਜੋ ਉਸ ਖਿੱਤੇ ਨੂੰ ਜਿੱਥੇ ਤਰੱਕੀ ਦੇਣ ਦੇ ਵਿੱਚ ਕੰਮ ਕਰੇਗਾ, ਉੱਥੇ ਰੋਜ਼ਗਾਰ ਦੇਣ ਦੇ ਇੱਕ ਨਵੇਂ ਪੱਧਰ ਤੇ ਹੋ ਜਾਏਗਾ। ਸਾਡਾ ਇੱਕ ਟੀਚਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਮਾਤਮਾ ਕਿਰਪਾ ਕਰਦੇ ਅਨੰਦਪੁਰ ਸਾਹਿਬ ਹਲਕਾ ਇੱਕ ਐਸਾ ਹਲਕਾ ਹੋਏਗਾ ਜਿਹੜਾ ਸਭ ਤੋਂ ਅਮੀਰ ਪੰਜਾਬ ਦੀਆਂ ਲੋਕ ਸਭਾ ਸੀਟਾਂ ਦੇ ਵਿੱਚ ਹੋਏਗਾ।
ਮੈਂ ਮੌਜੂਦਾ ਸਰਕਾਰਾਂ ਤੋਂ ਜੋ ਲੋਕ ਹੁਣ ਜਿਹੜੇ ਜਵਾਬ ਦੇ ਰਹੇ ਹੈ, ਮਤਲਬ ਆ ਕੇ ਖੁਦ ਇਹ ਲੋਕਾਂ ਦੀ ਆਵਾਜ਼ ਹੈ ਜੀ। ਦੇਖੋ, ਮੈਂ ਇੱਕ ਛੋਟਾ ਜਿਹਾ ਨਿੱਕਾ ਸੱਦਾ ਲਾਇਆ ਤਾਂ ਜਿਹੜੀ ਮੀਟਿੰਗ ਰੱਖੀ ਦੀ 100 ਕੁ ਬੰਦੇ ਦੀ ਮੀਟਿੰਗ, ਜੋ ਬਹੁਤ ਵੱਡਾ ਰੂਪ ਧਾਰਨ ਕਰ ਗਈ। ਉਹ ਲੋਕ ਹੁਣ ਤੁਸੀਂ ਦੇਖੋ ਬਿਜਲੀ ਦੇ ਕੱਟਾਂ ਤੋਂ ਪਰੇਸ਼ਾਨ ਹੈ। ਆ ਜਨਰੇਟਰ ਚੱਲ ਰਿਹਾ, ਕਦੀ ਅਸੀਂ ਬਾਦਲ ਸਰਕਾਰ ਦੇ ਟਾਈਮ ਜਨਰੇਟਰ ਇਨਵਰਟਰ ਸੁਣੇ ਤੇ ਵੀ ਹੁਣ ਵਿਕਣੇ ਬੰਦ ਹੋ ਗਏ। ਹੁਣ ਲੋਕ ਆਪਣੀ ਮਜਬੂਰੀਆਂ ਕਰਕੇ, ਸਰਕਾਰ ਤੋਂ ਪਰੇਸ਼ਾਨ ਹੋਣ ਕਰਕੇ ਹੁਣ ਇਹ ਲੋਕ ਆਪਣੇ ਆਪ ਸ਼੍ਰੋਮਣੀ ਅਕਾਲੀ ਦਲ ਕੰਨੀ ਨੂੰ ਚੱਲਦੇ ਆ ਰਹੇ ਹੈ।
ਤੇ ਕੀ ਕਹਿਣਾ ਚਾਹੋਗੇ ਲੋਕਾਂ ਨੂੰ ਜੀ? ਚੋਣਾਂ ਆ ਰਹੀਆਂ 1 ਜੂਨ ਦੀ, ਚੋਣਾਂ ਨੂੰ ਲੈ ਕੇ ਕੀ ਕਹੋਗੇ?
ਮੇਰੀ ਤਾਂ ਲੋਕਾਂ ਨੂੰ ਆਹੀ ਅਪੀਲ ਹੈ ਵੀ ਵੱਧੋ ਵੱਧ ਜਿਹੜੀ ਸਾਡੀ ਲੋਕਲ ਪਾਰਟੀ ਹੈ, ਖੇਤਰੀ ਪਾਰਟੀ ਹੈ, ਅਸੀਂ ਉਹਨੂੰ ਆਪਣੀ ਨੂੰ ਜਿਤਾਈਏ। ਲੋਕਲ ਬੰਦਾ ਸਾਨੂੰ ਹਮੇਸ਼ਾ ਮਿਲਦਾ ਏ, ਉਹ ਸਾਡੇ ਤੇ ਕਦੀ ਦੂਰ ਨਹੀਂ ਜਾ ਸਕਦਾ। ਇੱਕ ਦਿਨ ਚਲੇ ਜਾਊਂਗਾ, ਦੋ ਦਿਨ ਚਲੇ ਜਾਊਂਗਾ, ਉਹ ਸਾਨੂੰ ਕਿਸੇ ਨਾ ਕਿਸੇ ਵਿਆਹ ਸ਼ਾਦੀ, ਕਿਸੇ ਮੋੜ ਤੇ, ਚੌਰਾਹੇ ਤੇ, ਉਹ ਕਿਸੇ ਨਾ ਕਿਸੇ ਸਾਨੂੰ ਟੱਕਰ ਜਾਂਦਾ ਏ। ਅਸੀਂ ਤਾਂ ਆਪਣਾ ਬੰਦਾ ਲੋਕਲ ਹੈ ਜੀ, ਜਿਹੜਾ ਪ੍ਰੇਮ ਸਿੰਘ ਚੰਦੂਮਾਜਰਾ ਜੀ ਹੈ, ਜਿਨ੍ਹਾਂ ਦੀ ਪਹਿਲਾਂ ਐਮਪੀ ਤੌਰ ਤੇ 90% ਹਾਜ਼ਰੀ ਰਹੀ ਹੈ ਜੀ, ਜਿਨ੍ਹਾਂ ਨੂੰ ਅਵਾਰਡ ਵੀ ਮਿਲਿਆ ਵਾ, ਅਸੀਂ ਤਾਂ ਉਹਨਾਂ ਦੀ ਵੱਧੋ ਵੱਧ ਸਪੋਰਟ ਕਰਾਂਗੇ ਜੀ।
ਤੁਸੀਂ ਦੇਖੀਆਂ ਇਹ ਤਸਵੀਰਾਂ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਦੇ ਸੁਪੁੱਤਰ ਜਿਹੜੇ ਨੇ ਆਪਣੇ ਪਿਤਾ ਦੇ ਚੋਣ ਪ੍ਰਚਾਰ ਦੇ ਲਈ ਅੱਗੇ ਆਏ ਨੇ। ਉਹਨਾਂ ਨੇ ਕਿਹਾ ਕਿ ਜੋ ਅਕਾਲੀ ਸਰਕਾਰ ਦੇ ਸਮੇਂ ਦੇ ਵਿੱਚ ਡਿਵੈਲਪਮੈਂਟ ਹੋਈ ਸੀ, ਉਹ ਮੁੱਦਿਆਂ ਨੂੰ ਲੈ ਕੇ ਅਸੀਂ ਜਿਹੜੇ ਨੇ ਜਨਤਾ ਦੇ ਵਿੱਚ ਜਾ ਰਹੇ ਹਾਂ ਤੇ ਲੋਕਾਂ ਦਾ ਜਿਹੜਾ ਠਾਠਾਂ ਮਾਰਦਾ ਹੋਇਆ ਇਕੱਠ ਕਹਿੰਦੇ ਨੇ ਤਾਂ ਹੀ ਇਕੱਠਾ ਹੋ ਰਿਹਾ, ਕਿਉਂਕਿ ਮੌਜੂਦਾ ਸਰਕਾਰ ਤੇ ਜਿਹੜੇ ਨੇ ਲੋਕਾਂ ਦਾ ਮੋਹ ਭੰਗ ਹੋ ਚੁੱਕਿਆ ਹੈ। ਹੁਣ ਦੇਖਣਾ ਹੈ ਜਿਹੜੇ ਵਾਅਦੇ ਇਹਨਾਂ ਨੇ ਕੀਤੇ ਨੇ ਲੋਕਾਂ ਦੇ ਨਾਲ, ਉਹ ਕਿੰਨੇ ਕੁ ਇਹ ਪੂਰੇ ਕਰਦੇ ਨੇ ਜਿੱਤ ਕੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਖਰੜ ਤੋਂ ਦੇ ਲਈ ਡੇਵਿਡ ਵਰਮਾ ਦੀ ਖਾਸ ਰਿਪੋਰਟ।